ਕਿਰਪਾਨਾਂ ਸੀਗੀਆਂ। ਮੈਨੂੰ ਕਹਿੰਦੇ ਵਿਸ਼ਾਲ ਦਾ ਘਰ ਦੱਸੋ। ਮੈਂ ਬਹਾਨੇ ਨਾਲ ਕਹਿ ਤਾ ਅੱਗੇ ਆ। ਕਹਿੰਦੇ ਮੇਰੇ ਕਿਰਪਾਨ ਲੈ ਕੇ ਕਹਿੰਦੇ ਜੇ ਦੱਸਣਾ ਜਾਂ ਨਹੀਂ ਦੱਸਣਾ। ਜਦ ਨੂੰ ਮੈਂ ਭੱਜ ਗਈ ਅੰਦਰ ਨੂੰ ਡਰਦੀ, ਮੈਂ ਆਪਣੇ ਬੱਚਿਆਂ ਨੂੰ ਬੁਲਾਉਣ ਗਈ ਆ, ਇਹਨਾਂ ਨੇ ਤਾਲਾ ਤੋੜ ਦਿੱਤਾ। ਜਾਂਦਿਆਂ ਨੂੰ ਇਹਨਾਂ ਨੇ ਮੁੰਡੇ ਤੇ ਕਾਰਵਾਈ ਕਰ ਦਿੱਤੀ ਹੈ ਸ਼ੁਰੂ। ਇਹਨਾਂ ਨੇ ਕਿਰਪਾਨਾਂ, ਜਦੋਂ ਮੈਂ ਕੋਠੇ ਤੇ ਚੜ੍ਹੀ ਆ, ਇਹਨਾਂ ਨੇ ਮੁੰਡਿਆਂ ਨੂੰ ਵੱਢਿਆ ਹੋਇਆ ਸੀ ਇੱਦਾਂ ਜਿਵੇਂ ਕਿਤੇ ਕਿਸੇ ਬੱਕਰੇ ਨੂੰ ਵੱਢਿਆ ਹੁੰਦਾ ਆ। ਇਹ ਥੋੜ੍ਹੀ ਗੱਲ ਹੈ ਵੀ ਕਿਸੇ ਬੱਚੇ ਨੂੰ ਇੱਦਾਂ ਕਰਨਾ। ਜੇਕਰ ਸਾਡੇ ਬੱਚੇ ਦਾ ਕਸੂਰ, ਇਹਨਾਂ ਦੀ ਕੁੜੀ ਦਾ ਕੋਈ ਕਸੂਰ ਨਹੀਂ ਗਾ। ਹੈਂ, ਸਾਡੀ ਗਰੀਬਾਂ ਦੀ ਇਹੋ ਹੀ ਬੇਨਤੀ ਆ ਵੀ ਇਨਸਾਫ ਦਿੱਤਾ ਜਾਵੇ। ਉਸ ਬੱਚੇ ਨੇ ਖਰੇ ਕਿਵੇਂ ਚੀਜ਼ਾਂ ਬਣਾਈਆਂ ਸੀ, ਸਾਰੀਆਂ ਚੀਜ਼ਾਂ ਤੋੜ ਦਿੱਤੀਆਂ ਨੇ। ਔਰ ਦਿਓਰ ਮੇਰਾ ਅਨ- ਤੋਂ ਅੱਖਾਂ ਤੋਂ ਖਰਾਬ ਆ, ਤੇ ਜੇ ਕੱਲ੍ਹ ਨੂੰ ਇਸ ਬ- ਇਹ- ਇਹਨੂੰ ਘਰ ਰੇ- ਰੇੜ
ਸਮੀਤ
ਤੇ ਇਹਨੂੰ ਦਿਖਾ ਲੈਣ, ਇਹਨੂੰ ਕੁਛ ਕਾਰਵਾਈ ਕਰ ਦੇਣ, ਤੇ ਅਸੀਂ ਕਿਸ ਜੋਗੇ ਆ? ਪਹਿਲੀ ਗੱਲ ਤਾਂ ਸਾਡੀ ਇਹ ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸਖਤ ਤੋਂ ਸਖਤ ਕੇ ਕਾਰਵਾਈ ਕੀਤੀ ਜਾਵੇ।
ਪੁਰਾਣੇ ਨੇ ਕਰਾਉਣੇ।
ਹਾਂਜੀ, ਹਾਂ ਆਂਟੀ, ਕੀ ਗੱਲ ਹੋਈ ਹੁਣ ਦੱਸੋ ਅੱਜ ਕੀ ਗੱਲ?
ਇਹ ਦੋ ਅੱਜ ਪਹਿਲਾਂ ਦੋ ਚਾਰ ਦਿਨ ਤੋਂ ਸਾਡੀ ਲੜਾਈ ਹੋਈ ਸੀਗੀ। ਇਹ ਗਾਲਾਂ ਕੱਢ ਕੇ ਲੰਘਦੀ ਸੀ।
ਅੱਛਾ ਜੀ,
ਅਸੀਂ ਇਹਨੂੰ ਕਿਹਾ, ਤੂੰ ਸਾਨੂੰ ਗਾਲਾਂ ਨਾ ਕੱਢਿਆ ਕਰ। ਔਰ ਇਹਨੇ ਰੀਆ ਨੇ ਜਿਹੜਾ ਨਵਾਂ ਆਸ਼ਕ ਰੱਖਿਆ ਹੋਇਆ ਸੀ, ਇਹਨੇ ਪਹਿਲਾਂ ਵੀ ਦੋ ਵਾਰ ਮੇਰੇ ਮੁੰਡੇ ਨੂੰ ਮਰਵਾਇਆ ਸੀਗਾ, ਤੇ ਉਦੋਂ ਵੀ ਪੁਲਿਸ ਨੇ ਸਾਡੀ ਕਾਰਵਾਈ ਕੋਈ ਨਹੀਂ ਕੀਤੀ, ਸੁਣੀ ਸਾਡੀ। ਉਦੋਂ ਵੀ ਇਹਨਾਂ ਦੀ ਸੁਣੀ ਸੀ। ਹੁਣ ਵੀ ਇਹਨਾਂ ਨੇ ਅਸੀਂ ਕਾਰਵਾਈ ਪੂਰੀ ਪਾਈ ਹੈ, ਇਹਨਾਂ ਨੇ ਨਹੀਂ ਸੁਣੀ ਸਾਡੀ। ਫਿਰ ਆਤਮ ਫਰਕ ਗਏ ਆ, ਚੌਂਕੀ ਰਿਪੋਰਟ ਕਰਾਈ ਆ, ਉਹਨਾਂ ਨੇ ਨਹੀਂ ਸਾਡੀ ਸੁਣੀ ਜੀ। ਫਿਰ ਪਾਸੀ ਆ ਵੀ ਵਰਿੰਦਰ ਪਾਸੀ, ਇਹ ਉਹਨਾਂ ਦੇ ਨਾਲ ਹੈ, ਰੀਆ ਆ, ਆਪਣਾ ਸੌਰਵ, ਮਾਣੀ ਤੇ ਮੀਨੂ, ਇਹ ਤਿੰਨ ਜਣੀਆਂ ਆਈਆਂ ਨੇ ਰਾਤ। ਪੱਚੀ ਤੀਹ ਮੁੰਡੇ ਲੈ ਕੇ ਆਈਆਂ ਨੇ। ਪੱਚੀ ਤੀਹ ਮੁੰਡੇ ਲਿਆ ਕੇ ਆਪ ਤੇ ਦਰਗਾਹ ਦੇ ਕੋਲ ਖਲੋ ਗਈਆਂ ਤੇ ਇਹ ਮੁੰਡੇ ਆ ਘਰੇ ਆਏ ਨੇ। ਆ ਕੇ ਸਾਡਾ ਥੱਲੇ ਤਾਲਾ ਲੱਗਾ ਹੋਇਆ ਸੀ, ਸਾਡਾ ਤਾਲਾ ਤੋੜ ਕੇ ਉ- ਉੱਤੇ ਵੜ ਗਿਆ, ਉੱਤੇ ਵੜ ਗਏ ਨੇ।
ਇਹ ਜਟਾਣੀ ਨੂੰ ਪੁੱਛਿਆ।
ਜਾ ਕੇ ਬੁਲਾ- ਉਹਨਾਂ ਨੇ ਵੇਖਿਆ ਨਹੀਂ, ਚੱਕਿਆ ਨਹੀਂ। ਜਾਂਦਾ ਸਾਰੇ ਮੇਰੇ ਮੁੰਡੇ ਦੇ ਮਾਰੀਆਂ ਨੇ ਤਲਵਾਰਾਂ ਸ਼ੁਰੂ ਕਰਤੀਆਂ। ਮੇਰੇ ਵੱਜੀਆਂ ਤਿੰਨ ਥਾਵਾਂ ਤੇ, ਮੇਰਾ ਹੱਥ ਵੱਢ ਦਿੱਤਾ, ਬਾਂਹ ਵੱਢ ਦਿੱਤੀ ਆ, ਮੱਥੇ ਤੇ ਮੇਰੇ ਤੇ ਸੱਟ ਲੱਗ ਗਈ ਆ। ਪਰ ਹੁਣ ਅਸੀਂ ਗਏ ਸੀ ਥਾਣੇ ਗਏ ਆ, ਦੇਖੋ ਹੁਣ ਉਹ ਸਾਨੂੰ ਕੀ ਕਹਿੰਦੇ, ਕੀ ਨਹੀਂ ਕਹਿੰਦੇ।
ਕਿੱਦਾਂ ਹੀ ਕਾਰਵਾਈ ਜਾਂਦੇ? ਢਿੱਲੀ ਕਾਰਵਾਈ ਆ।
ਅਸੀਂ ਇਨਸਾਫ ਲੈਣਾ ਚਾਹੁੰਦੇ ਹਾਂ।
ਰਾਤ ਦਾ ਹਮਲਾ, ਪੁਲਿਸ ਨਹੀਂ ਆਈ ਹੁਣ ਤੱਕ?
ਹਾਂਜੀ।
ਰਾਤੀ ਪੁਲਿਸ ਆਈ ਨਹੀਂ ਇੱਥੇ?
ਨਹੀਂ, ਰਾਤੀ ਨਹੀਂ ਆਈ ਹੈਗੀ। ਮੌਕੇ ਤੇ ਆਈ ਸੀ, ਜਦੋਂ ਮੁੰਡੇ ਹੋ ਕੇ ਚਲੇ ਗਏ ਉਦੋਂ ਆਈ ਸੀਗੀ। ਸਾਡੇ ਨਾਲ ਸਿਵਲ ਹਸਪੀਟਲ ਗਏ ਨੇ।
ਕਿੰਨੇ ਬੰਦੇ ਸੱਟਾਂ ਵੱਜੀਆਂ ਤੁਹਾਡੇ?
ਸਾਡੇ ਵੱਜੀਆਂ ਨੇ ਛੇ ਸੱਤ ਬੰਦਿਆਂ ਦੇ ਵੱਜ ਗਈਆਂ ਸੱਟਾਂ ਸਾਡੇ।
ਛੇ ਬੰਦੇ। ਮੇਰਾ ਵੀ ਛਡਾਉਣ ਅੰਦਰ ਵੀ
ਕੀ ਕਾਰਵਾਈ ਚਾਹੁੰਦੇ ਹੋਣੀ ਚਾਹੀਦੀ ਆ?
ਅਸੀਂ ਕਾਰਵਾਈ ਇਹ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ, ਇਹ ਕੁੜੀ ਨੂੰ ਸਜ਼ਾ ਮਿਲੇ ਜਿਹੜੀ ਹਰ ਵਾਰੀ ਬੰਦਾ ਕਰਦੀ ਆ,
ਇਨਸਾਫ। ਜਾਂ ਜਿਹੜੀਆਂ ਤੋੜ ਬਣ,
ਕੁੜੀ ਨਾਲ ਆਈ ਸੀ?
ਚੜਦੀ ਹੈ।
ਹਾਂਜੀ।
ਕੁੜੀ ਨਾਲ ਆਈ ਸੀ?
ਹਾਂ।
ਕੁੜੀ ਨਾਲ ਆਈ ਸੀ? ਤੁਸੀਂ ਨਾਮ ਲੈ ਰਹੇ ਹੋ ਕੁੜੀ ਦਾ।
ਹਾਂਜੀ, ਕੁੜੀ ਨਾਲ ਹੀ ਆਈ ਆ।
ਆਈ ਆ ਉੱਥੇ ਪਿੱਛੇ ਪੀਰਾਂ ਦੇ ਖਲੋਤੀ।
ਔਰ ਸਾਨੂੰ ਖਤਰਾ ਵੀ ਹੈ ਜੀ ਸਾਡੇ ਭਰਾ ਨੂੰ।
ਜਿੱਥੇ ਜਾਂਦਾ ਉੱਥੇ ਹੀ ਇਹ ਪੈ ਜਾਂਦੀ, ਉੱਥੇ ਚੱਲ ਜਾਂਦੀ ਮਗਰ।
ਉੱਥੇ ਜਿੱਥੇ ਜਾਂਦਾ ਉੱਥੇ ਹੀ ਮਗਰ ਚੱਲ ਜਾਂਦੀ ਹੈ। ਤੇ ਸਾਡੀ ਇਹ ਬੇਨਤੀ ਹੈ ਕਿ ਸਾਡੇ ਸ਼ਾਸਨ ਨੂੰ ਕਿ ਜਿੰਨੀ ਕਾਰਵਾਈ ਹੋਈ ਜਾਂਦੀ ਛੇਤੀ ਕਰੀ ਜਾਵੇ ਕਿ ਉਹ ਗੱਡੀ ਚਲਾਉਂਦਾ ਆ ਕੋਈ। ਹੁਣ ਇੱਦਾਂ ਹੈ ਦੇਖੋ ਜੀ, ਕਦੀ ਤਾਂ ਹੈਬੋਵਾਲ ਮਾਰਦਾ ਬੁਲਾ ਕੇ ਕਟਾਉਂਦੀ ਆ। ਸਾਡਾ ਉਦੋਂ ਅਵਤਾਰ ਸਿੰਘ ਬਿੱਲਾ ਸੀ ਜੀ, ਠੀਕ ਹੈ, ਇੰਚਾਰਜ ਹੈਬੋਵਾਲ ਦੇ, ਉਦੋਂ ਵੀ ਉਹਨਾਂ ਨੇ ਕੁਛ ਨਹੀਂ ਕੀਤਾ। ਹੁਣ ਵੀ ਆਤਮ ਪਾਰਕ ਜੇ ਚੱਲਦੀ ਪਈ ਆ। ਆ ਪਾਸੀ ਸਾਡਾ ਕਿ ਇਹਨਾਂ ਦਾ ਸਾਥ ਦੇ ਰਿਹਾ, ਬਿਲਕੁਲ ਮੁਲਾਜ਼ਮ ਆ, ਹੋਮਗਾਰਡ ਆ, ਠੀਕ ਹੈ ਜੀ। ਤੇ ਸਾਡੀ ਬੇਨਤੀ ਕੀਤੀ ਜਾਂਦੀ ਹੈ, ਆਹ ਤੁਹਾਡਾ ਘਰ ਬਾਰ ਦੇਖਿਆ ਜਾਵੇ, ਤਾਲੇ ਤੋੜ ਕੇ ਰਾ- ਇੰਨੀ ਦੇਖੋ ਹਿੰਮਤ ਪੈ ਗਈ ਹੈਬੋਵਾਲ ਤੋਂ ਮੁੰਡੇ ਬੁਲਾ ਕੇ ਠੀਕ ਹੈ, ਉਹ ਸਾਡੇ ਚਾਚੇ ਨੂੰ ਦਿਖਦਾ ਨਹੀਂ ਹੈਗਾ। ਜੇ ਕਿਤੇ ਰਾਤੀ ਚਾਚਾ ਦਾ ਆਹ ਭਤੀਜਾ ਹੈ ਸਾਡਾ, ਇਹਨੂੰ ਕੋਠੇ ਦੇ ਥੱਲੇ ਧ- ਧੱਕਾ ਮਾਰਨ ਦੇ ਆ।
ਇਹਨੂੰ ਕੋਠੇ ਤੋਂ ਸੁੱਟ ਦਿੱਤਾ ਸੀ। ਇਸ ਬੱਚੇ ਨੂੰ ਪੁੱਛੋ ਬਿਆਨ ਲਿੱਤੇ ਜਾਣੇ ਦੇ।
ਇਹ ਬੱਚੇ ਨੂੰ ਕਿਉਂ ਬ- ਬਿਆਨ ਲਿੱਤੇ ਜਾਣਾ? ਇਹਨੂੰ ਪੁੱਛੋ, ਇਹਨੂੰ ਕੀ ਕੀ ਕਸੂਰ?
ਦੱਸ ਕਿੰਨੇ ਕਿਹੜੇ ਕਿੰਨੇ ਮੁੰਡੇ ਸੁੱਟਦੇ ਸੀ ਤੈਨੂੰ, ਦੋ ਕੇ ਤਿੰਨ?
ਹਾਂਜੀ
ਕਿੱਦਾਂ ਢਿੱਲੀ ਕਾਰਵਾਈ ਚੱਲ ਰਹੀ ਹੈ ਕਿ ਮਤਲਬ?
ਹਾਂਜੀ ਹਾਂਜੀ ਤਾਂ ਢਿੱਲੀ ਗੱਲ ਚੱਲਦੀ ਪਈ ਹੈ ਵੈਸੇ। ਹਾਂਜੀ।
ਤੇ ਜਦੋਂ ਆਏ ਨੇ ਤੇ ਇਹਨਾਂ ਨੇ, ਮੈਂ ਇੱਥੇ ਖੜੀ ਆ।
ਨਹੀਂ, ਰਾਤੀ ਅਸੀਂ ਨਾਮ, ਮੇਰਾ ਨਾਮ ਸੁਮੀਤ ਸਿੰਘ।
ਬਾਈ ਜੀ, ਕੀ ਨਾਮ ਦੱਸੋ ਤੁਹਾਡਾ ਨਾਮ ਦੱਸੋ। ਸਰ, ਇਹ ਕਿਹੜੀ ਏਰੀਆ ਪੈਂਦਾ, ਕੀ ਗੱਲਬਾਤ
ਐਮ ਮਨਜੀਤ ਨਗਰ, ਗਲੀ ਨੰਬਰ ਛੇ, ਮਕਾਨ ਨੰਬਰ ਅੱਠ।
ਕੀ ਗੱਲਬਾਤ ਹੋਈ ਰਾਤੀ?
ਹਾਂਜੀ, ਗੱਲ ਕੁਛ ਨਹੀਂ ਜੀ, ਰਾਤੀ ਇਹ ਦੋ ਚਾਰ ਦਿਨ ਤੋਂ ਨਾ ਕ- ਰੀਆ ਕੁੜੀ ਇੱਕ ਲੰਘਦੀ ਟੱਪਦੀ ਹੈ ਨਾ, ਤੇ ਸਾਡੇ ਮੁੰਡੇ ਨੂੰ ਗ- ਗਾਲਾਂ ਕੱਢਦੀ ਸੀ।
ਰਾਤੀ ਕੀ ਗੱਲਬਾਤ?
ਆਤਮ ਪਾਰਕ 'ਚ ਰਿਪੋਰਟ ਵੀ ਹੈਗੀ ਸੀ। ਅੱਜ ਸ਼ਾਮ ਦਾ ਪੰਜ ਵਜੇ ਫੈਸਲਾ ਸੀ, ਠੀਕ ਹੈ ਜੀ। ਰਾਤੀ ਪੂਰੇ ਗਿਆਰਾਂ ਵਜੇ ਇਹਨੇ ਇਹਨਾਂ ਦੇ ਇਹ ਕੋਈ ਅ, ਰੀਆ ਦਾ ਕੋਈ ਆਸ਼ਿਕ ਹੋਣਾ ਨਵਾਂ ਮੁੰਡਾ, ਉਹਨੇ ਘੱਟੋ ਘੱਟ ਚਾਲੀ ਪੰਜਾਹ ਮੁੰਡੇ ਲਿਆਂਦੇ ਜੀ। ਚਾਲੀ ਪੰਜਾਹ ਮੁੰਡੇ ਲਿਆ ਕੇ ਤੇ ਤਾਲਾ ਤੋੜ ਕੇ ਉੱਪਰ ਵੜ ਗਏ ਮੁੰਡੇ, ਠੀਕ ਹੈ ਜੀ। ਵਿਸ਼ਾਲ, ਵਿਸ਼ਾਲ ਦੀ ਮੰਮੀ ਤੇ ਸਾਡੀ ਭਾਬੀ ਤੇ ਸਾਡੀ ਭਤੀਜੀ ਤੇ ਭਤੀਜਾ, ਉਹ ਸਾਰੇ ਸੁੱਤੇ ਹੋਏ ਸੀ, ਠੀਕ ਹੈ ਜੀ। ਉਹਨਾਂ ਨੂੰ ਵੱਢ ਟੁੱਕ ਕਰਕੇ ਗਏ ਆ। ਤੇ ਤੁਸੀਂ ਦੇਖੋ, ਇੰਨਾ ਕੁ ਵੱਢ ਟੁੱਕ ਕਰਕੇ ਮੁੰਡਾ ਹਸਪਤਾਲ ਦਾਖਲ ਆ। ਤੇ ਉਸ ਤੋਂ ਬਾਅਦ ਸਾਡੇ ਚਾਚੀ ਦੇ ਆ, ਸਾਡੇ ਗੁਆਂਢੀ ਛਡਾਉਣ ਗਏ, ਇਹਨਾਂ ਦੇ ਸੱਟਾਂ ਲੱਗੀਆਂ। ਸਾਡਾ ਦੂਜਾ ਗੁਆਂਢੀ ਆ, ਉਹ ਵੀ ਸੱਟਾਂ ਜਿਹਦਾ ਅੱਗੇ ਦੇਖੇ ਹੀ ਨਹੀਂ ਉਹਨਾਂ, ਜਿਹੜਾ ਅੱਗੇ ਆ ਗਿਆ ਟੋਕੇ ਮਾਰਦੇ ਹੀ ਜਾਂਦੇ ਪਏ ਸੀ। ਸਾਡੇ ਕੋਲ ਵੀਡੀਓ ਵੀ ਹੈਗੀ ਆ। ਸਾਡੀ ਗੱਡੀਆਂ ਦੋ ਤੋੜਤੀਆਂ ਉਹਨਾਂ ਨੇ। ਸਾਡੀ ਇਹੀ ਬੇਨਤੀ ਹੈ ਕਿ ਸਾਡਾ ਕਾਰਵਾਈ ਕੀਤੀ ਜਾਵੇ ਜਲਦੀ ਤੋਂ ਜਲਦੀ।
ਹੁਣ ਤੁਸੀਂ ਜਾ ਕੇ ਥਾਣੇ ਕੀ ਕਹਿੰਦੇ?
ਥਾਣੇ ਵਾਲੇ ਕਹਿੰਦੇ ਅਸੀਂ ਆ ਰਹੇ ਹਾਂ ਜੀ।
ਆ ਰਿਹਾ ਹੁਣ ਤਾਂ ਪੁਲਿਸ ਨਹੀਂ ਆਈ।
ਹਾਂਜੀ, ਉਹ ਕਹਿੰਦੇ ਅਸੀਂ ਅਹ, ਜਿੰਨੇ ਹੋ ਗਏ ਤੁਹਾਡੀ ਮਦਦ ਕਰਾਂਗੇ, ਜਿੰਨੀ ਛੇਤੀ ਹੋ ਸਕੇ।
ਥਾਣੇ ਜਾ ਕੇ, ਚੌਂਕੀ ਜਾ ਕੇ ਆਏ ਹੋ?
ਥਾਣੇ ਜਾ ਕੇ ਆਏ ਜੀ, ਪੰਜ ਨੰਬਰ ਥਾਣੇ 'ਚ।
ਐਸਐਚਓ ਕਹਿ ਕੀ ਕਹਿ ਰਿਹਾ?
ਐਸ ਉਹ ਕਹਿੰਦਾ ਜੀ ਭੇਜਣ ਦੇ, ਮੈਂ ਕਰ ਆਪ ਖੁਦ ਆ ਰਿਹਾ, ਮੌਕਾ ਦੇਖ ਕੇ ਚੈੱਕ ਕਰਕੇ ਸਾਰਾ ਕੁਝ ਪਰਚਾ ਦਰਜ ਕਰਦਾ ਜੀ।
ਹਾਂ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੌਕੀ ਹੈ ਜੀ।
ਰੋਕੀ, ਅ, ਕੀ ਗੱਲਬਾਤ ਹੋਈ ਹੈ ਕਿਹੜਾ ਏਰੀਆ?
ਗੱਲਬਾਤ ਭਾਜੀ ਇੱਦਾਂ ਹੋਈ ਆ, ਸਾਢੇ ਕੁ ਗਿਆਰਾਂ ਵਜੇ ਉਹ ਆਏ ਬੰਦੇ ਇੱਧਰੋਂ ਅਣਪਛਾਤੇ। ਉਹਨਾਂ ਨੇ ਗੱਡੀਆਂ ਗੁੱਡੀਆਂ ਭੰਨੀਆਂ ਇਹਨਾਂ ਦੀਆਂ, ਕੋਠੇ 'ਤੇ ਚੜ੍ਹ ਗਏ। ਮੁੰਡੇ ਦੇ ਬਹੁਤ ਜ਼ਿਆਦਾ ਉਹਨਾਂ ਨੇ ਸੱਟਾਂ ਮਾਰੀਆਂ, ਕਿਰਪਾਨਾਂ, ਟੋਕੇ, ਠੀਕ ਹੈ ਜੀ। ਜਿਹੜਾ ਛੁਡਾਉਣ ਜਾਂਦਾ ਸੀ ਉਹਨਾਂ ਦੇ ਹੀ ਉਹ ਮਾਰਦੇ ਸੀ। ਦੋ ਚਾਰ ਲੇਡੀਜ਼ ਆ, ਉਹਨਾਂ ਦੇ ਵੀ ਉਹਨਾਂ ਨੇ ਮਾਰੀਆਂ ਨੇ, ਉਹਨਾਂ ਦੇ ਵੀ ਹੱਥ ਹੁੱਥ ਵੱਢੇ ਗਏ ਨੇ। ਅਤੇ ਗੁਆਂਢੀ ਛੁਡਾਉਣ ਜਾਂਦੇ ਸੀ ਜਿਹੜਾ ਵੀ, ਉਹਨਾਂ ਦੇ ਉਹ ਮਾਰਦੇ ਸੀ। ਉਹ ਅਣਪਛਾਤੇ ਬੰਦੇ ਸੀ, ਉਹਨਾਂ ਕੋਲ ਪਿਸਟਲ ਵੀ ਸੀ, ਠੀਕ ਹੈ ਜੀ। ਉਹਨਾਂ ਦੀ ਦਾਰੂ ਪੀਤੀ ਸੀ, ਕਈਆਂ ਨੇ ਚਿੱਟਾ ਪੀਤਾ ਹੋਇਆ ਸੀ। ਉਹ ਗਰੁੱਪ ਬਹੁਤ ਜ਼ਿਆਦਾ ਸੀ, ਵੀਹ ਪੱਚੀ ਮੁੰਡੇ ਆਏ ਸੀ ਅਤੇ ਉੱਪਰ ਉਹ ਕਹਿੰਦੇ ਸੀ ਇਹਨੂੰ ਅੱਜ ਮਾਰ ਹੀ ਜਾਣਾ ਆ। ਅਤੇ ਗਲੀ ਗੁਆਂਢ ਜਿਹੜਾ ਜਾਂਦਾ ਸੀ ਛੁਡਾਉਣ, ਉਹਦੇ ਹੀ ਉਹ ਐਂ ਟੋਕੇ, ਏਡੇ ਏਡੇ ਟੋਕੇ ਸੀ ਉਹਨਾਂ ਕੋਲ, ਕਈਆਂ ਕੋਲ ਕੁਛ ਸੀ। ਤੁਹਾਨੂੰ ਪਤਾ ਹੋਣਾ ਗਲੀ ਗੁਆਂਢ ਕੋਲ ਤਾਂ ਕੁਛ ਹੁੰਦਾ ਨਹੀਂ ਆ। ਉਹ ਵਿਚਾਰੇ ਖਾਲੀ ਛੁਡਾਉਣ ਜਾਂਦੇ ਸੀ ਅਤੇ ਉਹਨਾਂ ਦੇ ਹੀ ਉਹ ਮਾਰਦੇ ਸੀ ਬਹੁਤ ਜ਼ਿਆਦਾ। ਅਤੇ ਵੀ ਕਹਿੰਦੇ ਸੀ ਅੱਜ ਇਹ ਮਾਰ ਹੀ ਜਾਣਾ ਆ। ਠੀਕ ਹੈ ਜੀ। ਆ ਆ ਗਏ ਉਹਨਾਂ ਦੇ ਮਦਰ ਸਾਹਿਬ, ਇਹਨਾਂ ਦੇ ਉਹਨਾਂ ਦੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਆ। ਆਹ ਦੇਖੋ।
ਸਾਹਮਣੇ।
ਹਾਂ, ਛੱਡੋ ਮੈਂ ਛੱਡੋ। ਹਾਂ ਬਾਈ ਜੀ, ਕੀ ਨਾਮ ਹੈ ਤੇ ਕੀ ਕਹਿਣਾ
ਸਤਿ ਸ਼੍ਰੀ ਅਕਾਲ ਜੀ। ਮੈਂ ਡਿੰਪ ਅ, ਦਲਜੀਤ ਸਿੰਘ ਡਿੰਪੀ ਹੈ ਜੀ ਮੇਰਾ ਨਾਮ। ਮੈਂ ਮਨਜੀਤ ਨਗਰ ਰਹਿੰਦਾ ਜੀ, ਛੇ ਨੰਬਰ ਗਲੀ 'ਚ ਜੀ।
ਕੀ ਗੱਲਬਾਤ ਹੋਈ?
ਰਾਤ ਅਣਜਾਣ ਬੰਦੇ ਆਏ ਜੀ ਇੱਧਰੋਂ ਇੱਧਰੋਂ ਆਏ ਤੇ ਸਿੱਧਾ ਕੋਠੇ ਚੜ੍ਹ ਗਏ ਜੀ। ਅਸੀਂ ਸੁੱਤੇ ਪਏ ਸੀ ਘਰੇ ਤੇ ਮੇਰੀ ਮਿੱਸੀ ਨੇ ਫੋ ਆਵਾਜ਼ ਮਾਰੀ, ਕਹਿੰਦੇ ਡ- ਲੜਾਈ ਹੋ ਗਈ, ਲੜਾਈ ਹੋ ਗਈ। ਮੈਂ ਸੋਚਿਆ ਇਹਨਾਂ ਦੇ ਘਰੇ ਲੜਾਈ ਹੋ ਰਹੀ ਹੈ। ਉਹ ਪੱਚੀ ਤੀਹ ਮੁੰਡੇ ਸੀ ਜੀ, ਬਾਰਾਂ ਤੇਰਾਂ ਬਾਹਰ ਖੜ੍ਹੇ ਸੀ, ਬਾਕੀ ਉੱਤੇ ਚੜ੍ਹੇ ਹੋਏ ਸੀ ਜੀ। ਤੇ ਜਦੋਂ ਮੈਂ ਚੜ੍ਹਿਆ ਜੀ, ਉਹਨਾਂ ਨੇ ਮੈਨੂੰ ਵੀ ਘੇਰ ਲਿਆ ਜੀ। ਮੇਰੇ ਵੀ ਸੱਟਾਂ ਲੱਗੀਆਂ, ਇੱਥੇ ਲੱਗੀ ਆ, ਤਿੰਨ ਟਾਂਕੇ ਇੱਥੇ ਲੱਗੇ ਜੀ, ਮੱਥੇ 'ਤੇ ਲੱਗੀ ਹੈ ਜੀ, ਹੱਥ 'ਤੇ ਲੱਗੀ ਹੈ ਜੀ। ਤੇ ਜਦੋਂ ਅਸੀਂ ਫੜਨ ਗਏ, ਫਿਰ ਉਹ ਬੰਦਾ ਇੱਕ ਕਹਿ ਰਹੇ ਵਿੱਚ ਇਹ ਨਹੀਂ, ਮੈਂ ਤਲਵਾਰ ਫੜ ਲਈ ਉਹਨਾਂ ਦੀ। ਉਹ ਕਹਿੰਦੇ ਨਹੀਂ ਛੱਡਦਾ ਇਹਨੂੰ, ਗੋਲੀ ਵੀ ਮਾਰ ਦੇ, ਗੋਲੀ ਮਾਰੇ ਤੇ ਗੋਲੀ ਮਾਰ। ਤੇ ਫਿਰ ਉਹ ਸਾਰੇ ਭੱਜ ਗਏ ਜੀ।
ਕਿੰਨੀ ਗੱਡੀਆਂ ਤੋੜ ਭੰਨ ਕਰ ਕੀ ਕੀ ਭੰਨ ਗਏ?
ਸਾਡੇ ਗੱਡੀਆਂ ਭੰਨ ਗਏ ਦੋ, ਉੱਤੇ ਸਾਰਾ ਸਮਾਨ ਫਰਨੀਚਰ ਸਾਰਾ ਭੰਨ ਗਏ, ਉੱਤੇ ਏਸੀ ਭੰਨ ਗਏ ਆ, ਐਲ ਸੀ ਡੀ ਭੰਨ ਗਏ ਆ, ਫਰਿੱਜ ਵੀ ਤੋੜ ਗਏ, ਸਾਡੀਆਂ ਬਾਰੀ ਦਾ ਬੂਰੀ ਦਾ ਸਾਰਾ ਕੁਝ ਨੁਕਸਾਨ ਕਰ ਗਏ ਜੀ।
ਕੀ ਕਾਰਨ ਕੀ ਲੜਾਈ ਦਾ?
ਕਾਰਨ ਤੇ ਉਹੀ ਦੱਸ ਸਕਦੇ ਜੀ, ਹੁਣ ਸਾਡੇ ਤੇ ਕੋਈ ਰੰਜਿਸ਼ ਹੈ ਹੀ ਨਹੀਂ ਕਿਸੇ ਨਾਲ ਜੀ।
ਜਿਹੜੇ ਕਿਹੜੇ ਮੁੰਡੇ ਨੂੰ ਮਾਰਨ ਆਏ ਸੀ?
ਸਾਡੇ ਵਿਸ਼ਾਲ ਮੁੰਡੇ ਨੂੰ ਮਾਰਨ ਆਏ ਸੀ ਜੀ।
ਅੱਛਾ, ਉਹਨਾਂ ਦਾ ਕੀ ਲਿੰਕ ਆ ਉਹਨਾਂ ਨਾਲ?
ਕੋਈ ਪਤਾ ਨਹੀਂ ਜੀ ਸਾਨੂੰ, ਉਹਦਾ ਬਾਹਰ ਲਿੰਕ ਹੋਏਗਾ, ਸਾਨੂੰ ਇਹ ਨਹੀਂ ਪਤਾ ਜੀ।
ਉਹ ਪੁਲਿਸ ਵੱਲੋਂ ਕੀਤਾ ਹੀ ਕਾਰਵਾਈ ਹੈ?
ਬਾਕੀ ਉਹ ਮੁੰਡਿਆਂ ਨੂੰ ਕਦੀ ਜਾਣ ਦੇਖਿਆ ਵੀ ਨਹੀਂ ਜੀ ਅਸੀਂ ਕਦੀ। ਜਿਹੜੇ ਮੁੰਡੇ ਆਏ ਸੀ ਉਹਨਾਂ ਨੂੰ ਅਸੀਂ ਕਦੀ ਦੇਖਿਆ ਵੀ ਨਹੀਂ ਜੀ।
ਅੱਛਾ, ਕੀ ਪੁਲਿਸ ਤੋਂ ਕੀ ਕਾਰਵਾਈ ਹੋਈ ਹੈ ਉਹਦੇ ਕੋਲ?
ਹਾਜੀ ਫਿਲਹਾਲ ਕੁਛ ਨਹੀਂ ਕਾਰਵਾਈ ਹੋਈ। ਅਸੀਂ ਹੁਣ ਥਾਣੇ ਬੈਠੇ ਆ ਉੱਥੇ, ਸਵੇਰ ਦੇ ਅਸੀਂ ਅੱਠ ਵਜੇ ਦੇ ਗਏ ਆ ਜੀ। ਤੁਸੀਂ ਟਾਈਮ ਦੇਖ ਲਓ ਕਿੰਨਾ ਵੱਜ ਗਏ, ਗਿਆਰਾਂ ਵੱਜ ਗਏ ਜੀ, ਸਾਢੇ ਗਿਆਰਾਂ ਹੋ ਗਏ ਤੇ ਹਜੇ ਤੱਕ ਕੁਛ ਨਹੀਂ ਹੋਇਆ ਸਾਡਾ ਹੱਲ। ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਣੀ ਚਾਹੀਦੀ ਉਹਨਾਂ 'ਤੇ।
ਹਾਂਜੀ।
ਅਸਲ ਕੀ ਮਾਮਲਾ ਕੀ ਹੈ ਜਿਹੜਾ ਹੋਇਆ?
ਇਹ ਰਾਤ ਕੋਈ ਲੜਾਈ ਹੋਈ ਇਹਨਾਂ ਦੀ ਤੇ ਕੁੱਟਮਾਰ ਕਰਕੇ ਗਏ ਇਹਨਾਂ ਨੂੰ।
ਵਿਚਕਾਰ ਆ ਜਾ, ਆ ਗਏ ਵਿਚਕਾਰ।
ਫਿਲਹਾਲ ਤਾਂ ਸਾਨੂੰ ਇੱਕ ਇੱਕ ਲੜਕੀ ਦਾ ਨਾਮ ਪਤਾ ਲੱਗਾ, ਉਹਦਾ ਮੋਬਾਈਲ ਨੰਬਰ ਦੇਣਗੇ, ਪੁੱਛਗਿੱਛ ਕਰਦੇ ਆ ਕਰਕੇ ਜੋ ਵੀ ਹੋਊਗਾ, ਜਿਹੜੇ ਬੰਦੇ ਪਾਏ ਜਾਣਗੇ ਦੋਸ਼ੀ ਉਹ ਤੇ ਕਾਰਵਾਈ ਕੀਤੀ ਜਾਊ।
ਕੀ ਕੀ ਵਾਰਦਾਤ ਕੀ ਹੋਈ ਹੈ ਸਰ?
ਕੁੱਟਮਾਰ ਕਰਕੇ ਗਏ ਇਹਨਾਂ ਦੇ ਘਰੇ, ਸਮਾਨ ਦੀ ਭੰਨ ਤੋੜ ਕਰਕੇ ਗਏ।
ਅੱਛਾ, ਕਿੰਨੇ ਕਿੰਨੀ ਦੇਰ, ਕਿੰਨੇ ਵਜੇ ਦੀ ਗੱਲ ਸੀ?
ਗਿਆਰਾਂ ਸਵਾ ਗਿਆਰਾਂ ਵਜੇ ਦੀ ਗੱਲ ਸੀ।
ਗਿਆਰਾਂ ਸਵਾ।
ਤੇ ਕਿੰਨੀਆਂ ਗੱਡੀਆਂ ਵਿੱਚ ਤੋੜ ਭੰਨ ਕਰਕੇ ਗਏ?
ਦੋ ਗੱਡੀਆਂ ਦੀ ਤੋੜ ਭੰਨ ਕੀਤੀ, ਇੱਕ ਡਿਜ਼ਾਇਰ ਆ ਸਵਿਫਟ ਤੇ ਇੱਕ ਆਲਟੋ।
ਕੋਈ ਹੋਰ ਵੀ ਕਹਿੰਦੇ? ਹੂੰ। ਅੱਛਾ, ਕੀ ਲੱਗਦਾ ਕਾਰਨ ਕੀ ਲੜਾਈ ਦਾ?
ਕਾਰਨ ਹੁਣ ਦੇਖਦੇ ਆ, ਪੁੱਛਗਿੱਛ ਤੇ ਪਤਾ ਲੱਗੂਗਾ।
ਕਹਿੰਦੇ ਦਾਤ ਦੂਤ ਮਿਲੇ ਆ, ਫਰਿੱਜ ਤੋੜ ਤੇ।
ਹਾਂ ਹਾਂ, ਉਹ ਤਾਂ ਅਸੀਂ ਲੈ ਲਏ ਆ, ਉਹ ਲੈ ਲਏ ਆ ਅਸੀਂ। ਬਾਕੀ ਹੁਣ ਇਹ ਆਉਂਦੇ ਆ, ਲੜਕੀ ਦਾ ਨੰਬਰ ਦੇਣਗੇ, ਉਹ ਪੁੱਛਗਿੱਛ ਕਰਦੇ ਆ, ਬੁਲਾਉਂਦੇ ਆ ਇਹਨਾਂ ਨੂੰ।
ਲੱਗਦਾ ਰਿਵਾਜ ਵੀ ਚੱਲ ਪਿਆ। ਕੱਲ ਵੀ ਗੱਡੀਆਂ ਤੇਰਾਂ ਗੱਡੀਆਂ ਭੰਨੀਆਂ ਗਈਆਂ।
ਇਹ ਤੇਜ਼ਧਾਰ ਜਿਹੜੇ ਹਥਿਆਰ ਦਾ ਹਮਲਾ ਵੀ ਕੀਤਾ ਜੀ ਪਰਿਵਾਰ ਤੇ।
ਅੱਜ ਅੱਜ ਇੱਕ ਮਿੰਟ, ਅੱਜ ਅੱਜ ਵੀ ਇਦਾਂ ਦਾ ਲਾਈਨ ਬਣ ਰਹੀ ਕੀ ਹੈ?
ਹਮਲਾ ਹੋਇਆ।
ਕੀ ਹੈ, ਕੀ ਲੱਗਦਾ ਤੁਹਾਨੂੰ? ਇਹ ਪੁਲਿਸ ਵਾਲੇ ਇਦਾਂ ਬਣਾ ਲਿਆ, ਗੈਂਗ ਬਣਿਆ ਹੈ ਤੋੜਨ ਦਾ?
ਇਹ ਤਾਂ ਹੁਣ ਪੁੱਛਗਿੱਛ ਕਰਦੇ ਆ ਜੀ, ਬੁਲਾ ਰਹੇ ਆ। ਤੇ ਉਹ ਲੜਕੀ ਦਾ ਨੰਬਰ ਦੇਣਗੇ, ਉੱਤੇ ਪਤਾ ਲੱਗਣਾ ਵੀ ਕਿਹੜੇ ਸੀਗੇ, ਜੋ ਵੀ ਹੈਗੇ ਆ। ਹੈਬੋਵਾਲ ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਕਾਰਵਾਈ ਦੀ ਮੰਗ ਮੰਗ ਰਹੇ ਆ ਜਲਦੀ ਕੀ? ਠੀਕ ਹੈ।
ਹੈਬੋਵਾਲ ਦੇ ਦੱਸ ਰਹੇ ਆ ਇਹ, ਅਮ, ਛੋਟੀ ਹੈਬੋਵਾਲ ਦੇ, ਤੇ ਕਾਰਵਾਈ ਕਰਾਂਗੇ ਬਿਲਕੁਲ, ਕਿਉਂ ਨਹੀਂ ਕਰਨੀ, ਕਾਰਵਾਈ ਕਰਾਂਗੇ।
ਹੂੰ। ਠੀਕ ਹੈ, ਠੀਕ।
ਕੋਈ ਨੀ।